ਈਵੀਐਮ 'ਚ ਹੇਰਾਫੇਰੀ ਦਾ ਖਦਸ਼ਾ ਜ਼ਾਹਰ ਕਰਦੇ ਹੋਏ ਈਵੀਐਮ ਵੀਵੀਪੈਟ ਪਰਚੀਆਂ ਦੀ ਈਵੀਐਮ ਨਾਲ ਸੌ ਫੀਸਦ ਮਿਲਾਨ ਕਰਨ ਦੀ ਮੰਗ ਤੇ ਸੁਪਰੀਮ ਕੋਰਟ ਨੇ ਸਿਸਟਮ ਤੇ ਸ਼ੱਕ ਨਾ ਕਰਨ ਦੀ ਨਸੀਹਤ ਦਿੱਤੀ ਏ। ਸੁਪਰੀਮ ਕੋਰਟ ਨੇ ਵੱਖ-ਵੱਖ ਪਟੀਸ਼ਨਾਂ ਤੇ ਸੁਣਵਾਈ ਕਰਦਿਆਂ ਕਿਹਾ ਕਿ ਸਾਨੂੰ ਕਿਸੇ ਤੇ ਤਾਂ ਯਕੀਨ ਕਰਨ ਦੀ ਲੋੜ ਏ, ਸਿਸਟਮ ਨੂੰ ਇਸ ਤਰ੍ਹਾਂ ਖਾਰਜ ਕਰਨ ਦੀ ਕੋਸ਼ਿਸ਼ ਨਾ ਕਰੋ। ਜਸਟਿਸ ਸੰਜੀਵ ਖੰਨਾ ਅਤੇ ਜਸਟਿਸ ਦੀਪਾਂਕਰ ਦੱਤਾ ਤੇ ਆਧਾਰਿਤ ਬੈਂਚ ਨੇ ਗੈਰ ਸਰਕਾਰੀ ਸੰਗਠਨ ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਜ਼ ਵੱਲੋਂ ਦਾਖਲ ਪਟੀਸ਼ਨਾਂ ਤੇ ਸੁਣਵਾਈ ਦੌਰਾਨ ਇਹ ਟਿੱਪਣੀਆਂ ਕੀਤੀਆਂ। ਸੁਣਵਾਈ ਦੌਰਾਨ ਵਕੀਲ ਪ੍ਰਸ਼ਾਂਤ ਭੂਸ਼ਣ ਨੇ ਜਰਮਨੀ ਦਾ ਉਦਾਹਰਣ ਦਿੱਤਾ ਅਤੇ ਕਿਹਾ ਕਿ ਉੱਥੇ ਮੌਜੂਦਾ ਸਮੇਂ 'ਚ ਬੈਲਟ ਨਾਲ ਵੋਟਾਂ ਪਵਾਈਆਂ ਜਾਂਦੀਆਂ ਨੇ। ਅਦਾਲਤ ਨੇ ਕਿਹਾ ਕਿ ਭਾਰਤ ਵਿੱਚ ਚੋਣ ਕਰਵਾਉਣੀ ਬਹੁਤ ਵੱਡਾ ਕੰਮ ਹੈ, ਅਜਿਹੀ ਮਿਸਾਲ ਨਾ ਦਿਓ, ਕਿਉਂ ਜੋ ਜਰਮਨੀ ਦੀ ਆਬਾਦੀ ਪੰਜ ਤੋਂ ਛੇ ਕਰੋੜ ਦੇ ਦਰਮਿਆਨ ਹੈ, ਜਦਕਿ ਭਾਰਤ ਵਿੱਚ ਸਤਾਨਵੇਂ ਕਰੋੜ ਰਜਿਸਟਰਡ ਵੋਟਰ ਨੇ। ਅਦਾਲਤ ਨੇ ਪਟੀਸ਼ਨਰ ਸੰਗਠਨ ਵੱਲੋਂ ਬੈਲਟ ਨਾਲ ਚੋਣ ਕਰਵਾਉਣ ਦੀ ਪੈਰੋਕਾਰੀ ਕਰ ਰਹੇ ਵਕੀਲ ਪ੍ਰਸ਼ਾਂਤ ਭੂਸ਼ਣ ਨੂੰ ਇਹ ਵੀ ਕਿਹਾ ਕਿ ਜਦ ਬੈਲਟ ਨਾਲ ਚੋਣ ਹੁੰਦੀ ਸੀ ਤਾਂ ਉਸ ਵੇਲੇ ਬੂਥ ਕੈਪਚਰਿੰਗ ਆਮ ਗੱਲ ਸੀ। ਬੈਂਚ ਨੇ ਕਿਹਾ ਕਿ ਤੁਸੀਂ ਭੁੱਲ ਗਏ ਹੋਵੋਗੇ, ਪਰ ਸਾਨੂੰ ਯਾਦ ਏ।